ਮੇਰਾ ਨਾਮ ਹਰਕੇਸ਼ ਕੁਮਾਰ ਵਿਕਟਿਆ ਜੀ ਪੰਜਾਬ ਰੋਡ ਵਿੱਚ ਪਨਵਸ ਪੀ ਆਰਟੀਸੀ ਕੰਟਰੈਕਟ ਵਰਕਰ ਯੂਨੀਅਨ ਸੂਬੇ ਦਾ ਮੀਤ ਪ੍ਰਧਾਨ ਹੈ ਜੀ ਇਹ ਸਾਡੀਆਂ ਵਿਭਾਗ ਦੀਆਂ ਮੰਗਾਂ ਜੀ ਕੱਚੇ ਮਲਾਜ਼ਮ ਬੱਕੇ ਕਰਨੇ ਇਹ ਕਿਦਾਰੀ ਸਿਸਟਮ ਬੰਦ ਕਰਨਾ ਕਿਲੋਮੀਟਰ ਸਕੀਮ ਦੀਆਂ ਬੱਸਾਂ ਦੇ ਟੈਂਡਰ ਰੱਦ ਕਰਨੇ ਤਨਖਾਹਾਂ ਦੇ ਵਿੱਚ ਇੱਕ ਸਰਤਾ ਕਰਨੀ ਮਾਰੂ ਕੰਡੀਸ਼ਨ ਰੱਦ ਕਰਨੀਆਂ ਵਿਭਾਗ ਦੀ ਆਪਣੀਆਂ ਬੱਸਾਂ ਪਾਉਣੀਆਂ ਇਹ ਸਾਡੀਆਂ ਜਿਹੜੀਆਂ ਮੰਗਾਂ ਨੇ ਇਹਨਾਂ ਨੂੰ ਲੈ ਕੇ ਅਸੀਂ ਜਿਹੜਾ ਲੰਬੇ ਸਮੇਂ ਤੋਂ ਆ ਜਿਹੜਾ ਪ੍ਰੋਟੈਸਟਾ ਸੰਘਰਸ਼ਾ ਹੜਤਾਲਾਂ ਵਗੈਰਾ ਧਰਨੇ ਅਸੀਂ ਲਾਉਂਦੇ ਆ ਰਹੇ ਹਾਂ ਜੀ ਕਿੰਨੇ ਕਿ ਮੀਟਿੰਗਾਂ ਹੋ ਚੁੱਕੀਆਂ ਨੇ ਸਰਕਾਰ ਨਾਲ ਲਗਭਗ 40 ਤੋਂ 45 ਮੀਟਿੰਗਾਂ ਹੋ ਚੁੱਕੀਆਂ ਨੇ ਚਾਹੇ ਮੀਟਿੰਗਾਂ ਦੇ ਵਿੱਚ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਭਰੋਸਾ ਦਿੱਤਾ ਚਾਹੇ ਮਾਨਯੋਗ ਵਿੱਤ ਮੰਤਰੀ ਨੇ ਵੀ ਸਾਨੂੰ ਭਰੋਸਾ ਦਿੱਤਾ ਚਾਹੇ ਮਾਨਯੋਗ ਟਰਾਂਸਪੋਰਟ ਮੰਤਰੀ ਨੇ ਭਰੋਸਾ ਦਿੱਤਾ ਤੇ ਸਾਡੇ ਅਧਿਕਾਰੀਆਂ ਨੇ ਭਰੋਸਾ ਦਿੱਤਾ 40 ਤੋਂ 45 ਮੀਟਿੰਗਾਂ ਜਿਹੜੀਆਂ ਸਾਡੀਆਂ ਸਰਕਾਰ ਨਾਲ ਸਰਕਾਰ ਦੇ ਉੱਚ ਅਧਿਕਾਰੀਆਂ ਨਾਲ ਹੋ ਚੁੱਕੀਆਂ ਨੇ ਪੱਤਰ ਜਾਰੀ ਹੋ ਜਾਂਦੇ ਨੇ ਤੇ ਨਮੂਸੀ ਦੀ ਗੱਲ ਇਹ ਆ ਵੀ ਜਿਹੜੇ ਪੱਤਰ ਜਾਰੀ ਹੋ ਜਾਂਦੇ ਨੇ ਉਹ ਤੇ ਸਰਕਾਰ ਐ ਜਿਹੜੀ ਯੂ ਟਰਨ ਲੈ ਲੈਂਦੀ ਐ ਤੇ ਦੁਬਾਰਾ ਫੇਰ ਅਸੀਂ ਜਿਹੜਾ ਸੰਘਰਸ਼ ਹੜਤਾਲ ਧਰਨੇ ਲਾਉਣ ਲਈ ਮਜਬੂਰ ਹੁੰਨੇ ਦੇਖੋ ਜੀ ਪਤਾ ਨਹੀਂ ਮੈਨੇਜਮੈਂਟ ਦੇ ਜਿਹੜੇ ਅਧਿਕਾਰੀ ਨੇ ਉਹ ਸਰਕਾਰ ਦੀ ਬਦਨਾਮੀ ਕਰਨਾ ਚਾਹੁੰਦੇ ਨੇ ਪਤਾ ਨਹੀਂ ਸਰਕਾਰ ਦੀ ਨੀਤ ਕੋਟੀ ਐ ਉਹ ਮੁਲਾਜ਼ਮਾਂ ਨੂੰ ਪੱਕੇ ਨਹੀਂ ਕਰਨਾ ਚਾਹੁੰਦੀ ਅਸੀਂ ਤਾਂ ਜੋ ਮੁੱਖ ਮੰਤਰੀ ਸਾਹਿਬ ਨੇ ਬਿਆਨ ਦਿੱਤਾ ਸੀ ਵਿਧਾਨ ਸਭਾ ਦੇ ਵਿੱਚ ਵੀ ਪਹਿਲੀ ਵਿਧਾਨ ਸਭਾ ਦੀ ਮੀਟਿੰਗ ਦੇ ਵਿੱਚ ਜਿਹੜੇ ਕੱਚੇ ਮੁਲਾਜ਼ਮ ਨੇ ਉਹਨਾਂ ਨੂੰ ਪੱਕੇ ਕਰੂੰਗਾ ਹਰਾ ਪੈਨ ਚਲਾਊਗਾ ਕੋਈ ਧਰਨਾ ਪ੍ਰਦਰਸ਼ਨ ਨਹੀਂ ਕਰੂੰਗਾ ਲਗਭਗ 3.5 ਸਾਲ ਹੋ ਗਏ ਲਗਾਤਾਰ ਹੜਤਾਲ ਧਰਨੇ ਵੱਖ-ਵੱਖ ਵਿਭਾਗਾਂ ਦੇ ਵਿੱਚ ਜਿਹੜੇ ਕੱਚੇ ਮੁਲਾਜ਼ਮ ਨੇ ਲਾਰੇ ਨੇਗੇ ਇੱਥੋਂ ਤੱਕ ਕਿ ਵਿਭਾਗ ਦੇ ਵਿੱਚ ਆਮ ਪਬਲਿਕ ਨੂੰ ਸਹੀ ਸਹੂਲਤ ਦੇਣ ਵਾਸਤੇ 3.5 ਸਾਲ ਹੋ ਗਏ ਲਗਭਗ ਇੱਕ ਵੀ ਜਿਹੜੀ ਬੱਸ ਹੈਗੀ ਉਹ ਪੀਆਰਟੀਸੀ ਤੇ ਪੰਜਾਬ ਰੋਡ ਵਿੱਚ ਪਨ ਬੱਸ ਦੇ ਵਿੱਚ ਇਹ ਸਰਕਾਰ ਵੱਲੋਂ ਨਹੀਂ ਪਾਏਗੀ ਇਹ ਸਰਕਾਰ ਦਾ ਫੇਲੀਅਰ ਆ ਪੰਜਾਬ ਸਰਕਾਰ ਆ ਜਿਹੜੀ ਉਹ ਬਿਲਕੁਲ ਖੇਲ ਜਾਂਦੀ ਹੈ ਬਿਲਕੁਲ ਜੀ ਇਸ ਦੀ ਜ਼ਿੰਮੇਵਾਰ ਹੈ ਜਿਹੜੀ ਪੰਜਾਬ ਸਰਕਾਰ ਹੈ ਸਾਡੇ ਅਧਿਕਾਰੀ ਨੇ ਕਿਉਂਕਿ ਲਗਭਗ ਅਸੀਂ ਇੱਕ ਮਹੀਨਾ ਪਹਿਲਾਂ ਜਿਹੜਾ ਆਪਣਾ ਨੋਟਿਸ ਹੈ ਉਹ ਪੰਜਾਬ ਸਰਕਾਰ ਨੂੰ ਤੇ ਸਾਡੀ ਮੈਨੇਜਮੈਂਟ ਦੇ ਉੱਚ ਅਧਿਕਾਰੀਆਂ ਨੂੰ ਦਿੰਨੇ ਆਗੇ ਵੀ ਜਿਹੜੀਆਂ ਸਾਡੀਆਂ ਮੰਗਾਂ ਨੇ ਇਹਨਾਂ ਦਾ ਪੁਖਤਾ ਹੱਲ ਕੱਢੋ ਪਰ ਮੀਟਿੰਗਾਂ ਦੇ ਵਿੱਚ ਸੁਵਾਸ਼ਣ ਦਿੱਤਾ ਜਾਂਦਾ ਸਾਨੂੰ ਪੱਤਰ ਜਾਰੀ ਕਰ ਦਿੱਤੇ ਜਾਂਦੇ ਨੇ ਪਰ ਜਿਹੜੀਆਂ ਸਾਡੀਆਂ ਮੰਗਾਂ ਨੇ ਜੂਨ ਦੀਆਂ ਤੂੰ ਖੜੀਆਂ ਨੇ ਜਿਸ ਕਰਕੇ ਅਸੀਂ ਬਾਰ ਬਾਰ ਜਿਹੜੇ ਸੰਘਰਸ਼ ਧਰਨੇ ਅਸੀਂ ਲਾਉਣ ਲਈ ਮਜਬੂਰ ਹੁੰਦੇ ਜੇਕਰ ਸਾਡੀਆਂ ਜਿਹੜੀਆਂ ਮੰਗਾਂ ਨੇ ਟੈਂਡਰ ਕਿਲੋਮੀਟਰਾਂ ਦੇ ਰੱਦ ਨਹੀਂ ਹੁੰਦੇ ਜਿਹੜੇ ਪੱਤਰ ਨੇ ਉਹ ਜਾਰੀ ਨਹੀਂ ਹੁੰਦੇ ਤਾਂ ਅਸੀਂ ਕੱਲੂ 15 ਅਗਸਤ ਨੂੰ ਮਾਨਯੋਗ ਮੁੱਖ ਮੰਤਰੀ ਸਾਹਿਬ ਫਰੀਦਕੋਟ ਝੰਡਾ ਲਹਿਰਾਉਣਗੇ ਅਸੀਂ ਉੱਥੇ ਉਹਨਾਂ ਨੂੰ ਸਵਾਲ ਜਵਾਬ ਕਰਾਂਗੇ ਮਾਨਯੋਗ ਟਰਾਂਸਪੋਰਟ ਮੰਤਰੀ ਸਾਹਿਬ ਮਾਨਸਾ ਝੰਡਾ ਲਹਿਰਾਉਣਗੇ ਅਸੀਂ ਵੱਡੀ ਗਿਣਤੀ ਦੇ ਵਿੱਚ ਉੱਥੇ ਜਾ ਕੇ ਉਹਨਾਂ ਨੂੰ ਵੀ ਜਿਹੜੇ ਸਵਾਲ ਜਵਾਬ ਕਰਾਂਗੇ ਲਗਭਗ 90 ਤੋਂ 95% ਜਿਹੜੇ ਸਾਡੇ ਸਾਥੀ ਹੈ ਉਹ ਅੱਜ ਹੜਤਾਲ ਤੇ ਆ ਧਰਨੇ ਆ ਤੇ ਪੂਰੇ ਪੰਜਾਬ ਦੇ 27 ਡੀਪੂਆਂ ਦੇ ਵਿੱਚ ਲਗਭਗ 8000 ਮੁਲਾਜ਼ਮਾ ਜਿਹੜਾ ਸਾਡਾ ਅੱਜ ਹੜਤਾਲ ਤੇ ਆ